Kargil ਦੇ ਸ਼ਹੀਦ ਹੋਏ ਸੀਗੇ ਵਿਕਰਮ ਬਤਰਾ, ਜਿਹੜੇ ਕਿ 24 ਸਾਲ ਦੀ ਉਮਰ ਦੇ ਵਿੱਚ ਕਾਰਗਿਲ ਦੇ ਡਿਫਰੈਂਟ ਪੁਆਇੰਟਸ ਤੇ ਆਪਣੀ ਜਿਹੜੀ ਉਹਨਾਂ ਨੇ ਇੱਕ ਪੂਰੇ ਤਰੀਕੇ ਦੇ ਨਾਲ ਲੜਾਈ ਲੜੀ। ਉੱਥੇ ਉਹਨਾਂ ਨੂੰ ਟਾਰਗੇਟ ਦਿੱਤੇ ਗਏ ਸੀ ਡਿਫਰੈਂਟ, ਔਰ ਡਿਫਰੈਂਟ ਟਾਰਗੇਟਸ ਨੂੰ ਅਚੀਵ ਕਰਨ ਵਾਸਤੇ, ਡਿਫਰੈਂਟ ਪੁਆਇੰਟਸ ਨੂੰ ਕਬਜ਼ਾ ਕਰਨ ਵਾਸਤੇ ਉਹਨਾਂ ਨੂੰ ਟਾਸਕ ਦਿੱਤੇ ਗਏ ਸੀਗੇ, ਜਿਹੜੇ ਉਹਨਾਂ ਨੇ ਅਚੀਵ ਵੀ ਕੀਤੇ। ਹਰਿਆਣਾ ਤੇ ਪੰਜਾਬ ਦੇ ਜਿਹੜੇ ਵੀ ਸ਼ਹੀਦ ਹੋਏ ਨੇ, ਤਕਰੀਬਨ 30 ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲ ਰਹੇ ਨੇ ਔਰ ਵੱਖ-ਵੱਖ ਜਗ੍ਹਾਵਾਂ ਤੇ ਉਹਨਾਂ ਦੀ ਜਿਹੜਾ ਹੈ ਉਹਨਾਂ ਨੂੰ ਪ੍ਰਸ਼ੰਸਾ ਪੱਤਰ ਦੇ ਰਹੇ ਨੇ, ਉਹਨਾਂ ਨੂੰ ਮਿਲ ਰਹੇ ਨੇ ਔਰ ਸਨਮਾਨਿਤ ਕੀਤਾ ਜਾ ਰਿਹਾ।
ਇਹ ਜਜ਼ਬੇ ਦੀ ਗੱਲ ਹੁੰਦੀ ਹੈ ਤੇ ਜਜ਼ਬਾ ਤਦ ਆਉਂਦਾ ਹੈ ਜਿਹੜਾ ਤੁਹਾਡਾ ਐਨਵਾਇਰਮੈਂਟ ਹੈ, ਤੁਸੀਂ ਕਿਸ ਐਨਵਾਇਰਮੈਂਟ 'ਚ ਪਲੇ ਬੜੇ ਹੋ, ਰਾਈਟ? ਤੇ ਸਾਡਾ ਜਿਹੜਾ ਐਨਵਾਇਰਮੈਂਟ ਸੀਗਾ, ਉਹ ਇਦਾਂ ਦਾ ਸੀਗਾ, ਮੈਂ ਤੁਹਾਨੂੰ ਦੱਸਿਆ ਕਿ ਅਸੀਂ ਜਿਹੜੇ ਸਕੂਲ 'ਚ ਪੜ੍ਹੇ ਸੀ, ਸਾਡੇ ਆਸ-ਪਾਸ ਫੌਜੀ ਰਹਿੰਦੇ ਸੀਗੇ, ਰਾਈਟ? ਸਾਡੇ ਪੇਰੈਂਟਸ ਬਹੁਤ ਓਪਨ ਸੀਗੇ ਸਾਡੇ, ਉਹਨਾਂ ਨੇ ਸਾਨੂੰ ਪੂਰਾ ਫਰੀਡਮ ਦਿੱਤਾ ਸੀ ਕਿ ਜਿਹੜਾ ਤੁਸੀਂ ਕਰੀਅਰ ਡਿਸਾਈਡ ਕਰਨਾ, ਤੁਸੀਂ ਆਪੇ ਡਿਸਾਈਡ ਕਰੋ। ਤੇ ਤੁਹਾਨੂੰ ਜਦ ਉਸ ਤਰ੍ਹਾਂ ਦੀ ਓਪਨਨੈਸ ਮਿਲਦੀ ਹੈ ਤੇ ਜਜ਼ਬਾ ਆਪਣੇ ਆਪ ਹੀ ਆ ਜਾਂਦਾ ਹੈ। ਅੱਜ ਅਸੀਂ ਕਹਿੰਦੇ ਹਾਂ ਕਿ ਭਾਰਤ ਬਹੁਤ ਅਗਰਸਰ ਹੈਗਾ, India is doing very well in terms of its overall economy, ਤੇ ਵਾਟਐਵਰ ਛੋਟਾ ਮੋਟਾ ਕੰਟਰੀਬਿਊਸ਼ਨ ਤੁਸੀਂ ਕਰ ਸਕਦੇ ਹੋ which can develop the country. ਤਾਂ ਅਸੀਂ ਤਾਂ ਦੇਖ ਕੇ ਬਹੁਤ ਪ੍ਰਾਊਡ ਮਹਿਸੂਸ ਕਰ ਰਹੇ ਸੀ ਕਿ ਵਿਕਰਮ ਨੇ ਬਹੁਤ ਅੱਛਾ ਕੰਮ ਕਰ ਰਿਹਾ ਉੱਥੇ, ਪੂਰੀ ਦੇਸ਼ ਭਗਤੀ ਨਾਲ ਪੂਰਾ ਲੱਗਿਆ ਹੋਇਆ ਹੈ। ਤੇ ਕਦੀ ਦਿਲ 'ਚ ਇਦਾਂ ਕੁਝ ਆਇਆ ਨਹੀਂ ਸੀਗਾ ਕਿ ਵਾਪਸ ਨਹੀਂ ਆਏਗਾ, ਕਦੀ ਸਾਨੂੰ ਫੀਲਿੰਗ ਕਦੀ ਨਹੀਂ ਆਈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਅਸੀਂ DAV college sector 10 ਦੇ ਆਡੀਟੋਰੀਅਮ 'ਚ ਖੜੇ ਹਾਂ। ਇੱਥੇ ਇੱਕ ਬਹੁਤ ਹੀ ਜ਼ਿਆਦਾ ਡਿਫਰੈਂਟ ਤਰੀਕੇ ਦਾ ਫੈਲਿਸਿਟੇਸ਼ਨ ਪ੍ਰੋਗਰਾਮ ਜਿਹੜਾ ਉਹ ਅੱਜ ਕੀਤਾ ਗਿਆ। ਇਹਦੇ ਵਿੱਚ ਖਾਸ ਕਰਕੇ ਕੈਪਟਨ ਵਿਕਰਮ ਬਤਰਾ, ਜਿਹੜੇ ਕਿ 1999 ਦੇ ਵਿੱਚ ਸ਼ਹਾਦਤ ਪਾ ਗਏ ਸੀ, ਉਹਨਾਂ ਦੀ ਬਰਸੀ ਅੱਜ ਇੱਥੇ ਮਨਾਈ ਜਾ ਰਹੀ ਹੈ ਔਰ ਉਹਦੇ ਵਾਸਤੇ ਹੀ ਇੱਥੇ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਜਿੱਥੇ ਉਹਨਾਂ ਦੇ ਪਿਤਾ ਜਿਹੜੇ ਸੀਗੇ ਗਿਰਧਾਰੀ ਲਾਲ ਤੇ ਉਹਦੇ ਬਾਅਦ ਜਿਹੜੇ ਉਹਨਾਂ ਦੇ ਬ੍ਰਦਰ ਹੈਗੇ ਨੇ ਵਿਸ਼ਾਲ ਬਤਰਾ, ਉਹ ਇੱਥੇ ਅੱਜ ਆਏ ਸੀਗੇ ਤੇ ਉਹਨਾਂ ਨੂੰ ਪ੍ਰਸ਼ੰਸਾ ਪੱਤਰ ਦਿੱਤੇ ਗਏ, ਐਪਰੀਸ਼ੀਏਸ਼ਨ ਲੈਟਰ ਦਿੱਤਾ ਗਿਆ, ਉਹਨਾਂ ਨੂੰ ਫੈਲਿਸਿਟੇਟ ਕੀਤਾ ਗਿਆ ਔਰ ਉਹਦੇ ਬਾਅਦ ਅੱਜ ਇੱਥੇ ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਗਿਆ ਸੀਗਾ। ਕਾਰਗਿਲ ਦੇ ਸ਼ਹੀਦ ਹੋਏ ਸੀਗੇ ਵਿਕਰਮ ਬਤਰਾ, ਜਿਹੜੇ ਕਿ 24 ਸਾਲ ਦੀ ਉਮਰ ਦੇ ਵਿੱਚ ਕਾਰਗਿਲ ਦੇ ਡਿਫਰੈਂਟ ਪੁਆਇੰਟਸ ਤੇ ਆਪਣੀ ਜਿਹੜੀ ਉਹਨਾਂ ਨੇ ਇੱਕ ਪੂਰੇ ਤਰੀਕੇ ਦੇ ਨਾਲ ਲੜਾਈ ਲੜੀ। ਉੱਥੇ ਉਹਨਾਂ ਨੂੰ ਟਾਰਗੇਟ ਦਿੱਤੇ ਗਏ ਸੀ ਡਿਫਰੈਂਟ, ਔਰ ਡਿਫਰੈਂਟ ਟਾਰਗੇਟਸ ਨੂੰ ਅਚੀਵ ਕਰਨ ਵਾਸਤੇ, ਡਿਫਰੈਂਟ ਪੁਆਇੰਟਸ ਨੂੰ ਕਬਜ਼ਾ ਕਰਨ ਵਾਸਤੇ ਉਹਨਾਂ ਨੂੰ ਟਾਸਕ ਦਿੱਤੇ ਗਏ ਸੀਗੇ, ਜਿਹੜੇ ਉਹਨਾਂ ਨੇ ਅਚੀਵ ਵੀ ਕੀਤੇ। 1999 ਦੇ ਵਿੱਚ, 1999 ਦੇ ਵਿੱਚ ਡਿਫਰੈਂਟ ਤਰੀਕੇ ਦੀਆਂ ਉਹਨਾਂ ਦੀ ਖਬਰਾਂ ਜਿਹੜੀਆਂ ਸੀ ਬਹੁਤ ਜ਼ਿਆਦਾ ਆਈਆਂ ਸੀਗੀਆਂ ਔਰ ਸਭ ਤੋਂ ਵੱਡੀ ਗੱਲ ਸੀ ਕਿ ਇੱਕ ਟਾਰਗੇਟ ਤੋਂ ਅਚੀਵ ਕਰਨ ਤੋਂ ਬਾਅਦ, ਉਹਨੂੰ ਸਫਲਤਾ ਪਾਉਣ ਤੋਂ ਬਾਅਦ, ਉੱਥੇ ਆਪਣਾ ਜਿਹੜਾ ਝੰਡਾ ਲਹਿਰਾਉਣ ਤੋਂ ਬਾਅਦ, ਉਹਦੇ ਬਾਅਦ ਉਹਨਾਂ ਨੂੰ ਦੂਸਰਾ ਟਾਰਗੇਟ ਦਿੱਤਾ ਗਿਆ ਔਰ ਕਿਉਂਕਿ ਉਹਨਾਂ ਨੇ ਆਪਣਾ ਕਮਾਂਡਿੰਗ ਜਿਹੜੀ ਕਮਾਂਡ ਸੀਗੀ, ਉਹਨਾਂ ਨੂੰ ਪਿੱਛੇ ਆਫੀਸਰ ਨੂੰ ਭੇਜਿਆ ਸੀਗਾ ਕਿ ਦਿਲ ਮਾਂਗੇ ਮੋਰ, ਇਸ ਤਰੀਕੇ ਦਾ ਇੱਕ ਉਹਨਾਂ ਦਾ ਜਿਹੜਾ ਸਲੋਗਨ ਸੀਗਾ, ਇੱਕ ਨਾਰਾ ਸੀਗਾ, ਉਹਨਾਂ ਦੇ ਇੱਕ ਆਖਰੀ ਜਿਹੜੀ ਇੱਕ ਸ਼ਬਦ ਸੀਗੇ, ਉਹ ਕਾਫੀ ਜ਼ਿਆਦਾ ਪਪੂਲਰ ਹੋਏ ਸੀਗੇ। ਔਰ ਉਹਦੇ ਬਾਅਦ ਉਹਨਾਂ ਨੂੰ ਇੱਕ ਟਾਸਕ ਜਿਹੜਾ ਡਿਫਰੈਂਟ ਦਿੱਤਾ ਗਿਆ ਸੀ ਅਗਲੀ ਅਚੀਵਮੈਂਟ ਵਾਸਤੇ, ਅਗਲਾ ਜਗ੍ਹਾ ਜਿਹੜੀ ਹੈ ਉਹਨੂੰ ਜਿੱਤਣ ਵਾਸਤੇ। ਪਰ ਉਸਦੇ ਦੱਸਿਆ ਜਾਂਦਾ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਕਾਫੀ ਸਾਰੀਆਂ ਸਟੋਰੀਜ਼ ਔਰ ਖਬਰਾਂ ਵੀ ਫਲੈਸ਼ ਹੋਈਆਂ ਸੀਗੀਆਂ, ਉਸ ਉੱਥੇ ਜਾ ਕੇ, ਉਸ ਜਗ੍ਹਾ ਤੇ ਜਾ ਕੇ ਉਹਨਾਂ ਨੇ ਅੱਗੇ ਲੀਡ ਕੀਤਾ, ਕਿਉਂਕਿ ਉਹਨਾਂ ਦੇ ਕਾਫੀ ਸਾਰੇ ਬਟਾਲੀਅਨ ਦੇ ਜਿਹੜੇ ਜੰਮੂ ਐਂਡ ਕਸ਼ਮੀਰ ਰਾਈਫਲ 13 ਬਟਾਲੀਅਨ ਦੇ ਉਹ ਉਹਨਾਂ ਨੂੰ ਕਮਾਂਡ ਉੱਥੇ ਦਿੱਤੀ ਗਈ ਸੀ, ਉਹਦੇ 'ਚੋਂ ਸੀਗੇ। ਔਰ ਉਹਦੇ ਬਾਅਦ ਉਹ ਕਾਫੀ ਸਾਰੇ ਉਹਨਾਂ ਦੇ ਜਿਹੜੇ ਬਾਕੀ ਦੇ ਨਾਲ ਦੇ ਜਵਾਨ ਸੀਗੇ ਉਹਨਾਂ ਦੇ ਯੂਨਿਟ ਦੇ, ਉਹ ਲੋਕ ਜ਼ਖਮੀ ਹੋ ਗਏ ਸੀ, ਜਿਹਦੇ ਨਾਲ ਕਿ ਕੈਪਟਨ ਵਿਕਰਮ ਬਤਰਾ ਨੇ ਆਪਣੇ ਯੂਨਿਟ ਨੂੰ ਜਿਹੜਾ ਉਹ ਉੱਥੇ ਲੀਡ ਕੀਤਾ ਔਰ ਬੰਕਰ 'ਚ ਜਾ ਕੇ, ਦੁਸ਼ਮਣ ਦੀ ਬੰਕਰ 'ਚ ਜਾ ਕੇ ਉੱਥੇ ਉਹਨਾਂ ਨੇ ਬੰਬਾਰਡਿੰਗ ਕੀਤੀ ਔਰ ਉਹਦੇ ਬਾਅਦ ਉਹਨਾਂ ਨੂੰ ਉੱਥੇ ਗੋਲੀ ਲੱਗਣ ਦੇ ਨਾਲ ਜਿਹੜੀ ਹੈ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਇਸ ਸਭ ਦੇ ਵਿੱਚ ਇੰਨੇ ਸਾਲਾਂ ਤੋਂ ਬਾਰ-ਬਾਰ ਉਹਨਾਂ ਨੂੰ ਯਾਦ ਕੀਤਾ ਜਾਂਦਾ ਔਰ ਪਰਮਵੀਰ ਚੱਕਰ ਉਹਨਾਂ ਨੂੰ ਦਿੱਤਾ ਗਿਆ, ਸਨਮਾਨਿਤ ਕੀਤਾ ਗਿਆ। ਔਰ ਹੁਣ ਖਾਸ ਕਰਕੇ ਉਹਨਾਂ ਦੀ ਆਪਣੀ ਬਟਾਲੀਅਨ ਜਿਹੜੀ ਹੈਗੀ ਹੈ, ਜਿਹੜਾ ਉਹਨਾਂ ਦਾ ਯੂਨਿਟ ਹੈਗਾ ਜੰਮੂ ਐਂਡ ਕਸ਼ਮੀਰ ਰਾਈਫਲਸ 13, ਉਹਨਾਂ ਨੇ ਇੱਕ ਫੈਲਿਸਿਟੇਸ਼ਨ ਪ੍ਰੋਗਰਾਮ ਚਲਾਇਆ ਹੈਗਾ। ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਹਰਿਆਣਾ ਤੇ ਪੰਜਾਬ ਦੇ ਜਿਹੜੇ ਵੀ ਸ਼ਹੀਦ ਹੋਏ ਨੇ, ਤਕਰੀਬਨ 30 ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲ ਰਹੇ ਨੇ ਔਰ ਵੱਖ-ਵੱਖ ਜਗ੍ਹਾਵਾਂ ਤੇ ਉਹਨਾਂ ਦੀ ਜਿਹੜਾ ਹੈ ਉਹਨਾਂ ਨੂੰ ਪ੍ਰਸ਼ੰਸਾ ਪੱਤਰ ਦੇ ਰਹੇ ਨੇ, ਉਹਨਾਂ ਨੂੰ ਮਿਲ ਰਹੇ ਨੇ ਔਰ ਸਨਮਾਨਿਤ ਕੀਤਾ ਜਾ ਰਿਹਾ। ਉਸੇ ਸਾਰੀ ਕੜੀ ਦੇ ਵਿੱਚ ਅੱਜ ਇਹ ਪ੍ਰੋਗਰਾਮ ਜਿਹੜਾ ਸੀਗਾ ਇੱਥੇ DAV college sector 10 Chandigarh ਰੱਖਿਆ ਗਿਆ ਸੀਗਾ। ਪਰਮਵੀਰ ਚੱਕਰ ਨਾਲ ਸਨਮਾਨਿਤ ਵਿਕਰਮ ਬਤਰਾ ਦੇ ਜਿਹੜੇ ਬ੍ਰਦਰ ਨੇ ਵਿਸ਼ਾਲ ਬਤਰਾ, ਉਹ ਅੱਜ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਅੱਜ ਦੇ ਦਿਨ 7 ਜੁਲਾਈ ਨੂੰ ਉਹਨਾਂ ਦੀ ਕਾਰਗਿਲ ਦੇ ਵਿੱਚ ਸ਼ਹਾਦਤ ਹੋਈ ਸੀਗੀ ਤੇ ਅੱਜ ਉਹਨੂੰ ਇੱਥੇ ਜਿਹੜਾ ਹੈਗਾ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇੱਕ ਛੋਟਾ ਜਿਹਾ ਪ੍ਰੋਗਰਾਮ Chandigarh DAV college ਵਿੱਚ ਰੱਖਿਆ ਗਿਆ ਸੀਗਾ। ਸਰ, ਤੁਸੀਂ ਜਿਸ ਤਰੀਕੇ ਨਾਲ ਦੱਸ ਰਹੇ ਸੀਗੇ ਕਿ ਤੁਸੀਂ ਆਇਡੈਂਟੀਕਲ ਟਵਿਨਸ ਹੈਗੇ, ਮੈਂ ਹੁਣੀ ਸੁਣ ਰਹੀ ਸੀਗੀ, ਤੇ ਬਚਪਨ ਦੇ ਵਿੱਚ ਜਿਹੜੇ ਵਿਕਰਮ ਸੀਗੇ ਉਹ ਕਿਸ ਤਰੀਕੇ ਦੇ ਨਾਲ ਸੀਗੇ? ਵਿਕਰਮ ਕੀ ਉਹਨਾਂ ਨੂੰ ਸ਼ੁਰੂ ਤੋਂ ਹੀ ਸ਼ੌਕ ਸੀਗਾ ਕਿ ਮੈਂ ਸੈਨਾ ਦੇ ਵਿੱਚ ਜਾਣਾ? ਕਿਉਂਕਿ ਫੋਰਸਿਸ ਦੇ ਵਿੱਚ ਜਾਣਾ ਔਰ ਇੱਕ ਡਿਸੀਜਨ ਲੈਣਾ ਕਈ ਵਾਰ ਤਾਂ ਹੋ ਜਾਂਦਾ, ਜਿਸ ਤਰ੍ਹਾਂ ਉਹ ਪਿੱਛੋਂ ਜਿਹੜੀ ਹੈ army ਬੈਕਗ੍ਰਾਉਂਡ ਤੋਂ ਜਾਂ ਫੋਰਸਿਸ ਦੀ ਬੈਕਗ੍ਰਾਉਂਡ ਤੋਂ ਨਹੀਂ ਸੀਗੇ, ਇੱਕ ਡਿਫਰੈਂਟ ਜਿਹਾ ਡਿਸੀਜਨ ਸੀਗਾ। ਤੁਸੀਂ ਵੀ ਜਿਸ ਤਰੀਕੇ ਦੇ ਨਾਲ ਇੱਕ ਡਿਫਰੈਂਟ ਬਿਜ਼ਨਸ ਮਤਲਬ ਕਿ ਕਰਦੇ ਹੈਗੇ ਹੋ, ਬਿਜ਼ਨਸਮੈਨ ਹੋ ਗਏ ਹੈ ਉਹ, ਜਾਂ ਇਸ ਤਰੀਕੇ ਦੇ ਨਾਲ ਹੈਗਾ, ਫੈਮਿਲੀ ਦੇ ਵਿੱਚ ਉਸ ਤਰ੍ਹਾਂ ਦੀ ਬੈਕਗ੍ਰਾਉਂਡ ਨਹੀਂ ਸੀਗੀ?
ਮੈਮ, ਫੈਮਿਲੀ ਸਾਡੇ ਮੇਰੇ ਨਾਨਾ ਜੀ ਜਿਹੜੇ ਸੀਗੇ ਉਹ ਸੂਬੇਦਾਰ ਸੀਗੇ ਫੌਜ ਦੇ, ਤੇ ਮੇਰੇ ਕਜ਼ਨ ਵੀ ਹੈਗੇ ਜਿਹੜੇ ਸਰਵਿੰਗ ਬ੍ਰਿਗੇਡੀਅਰ ਹੈਗੇ। ਤੇ ਇਸ ਤਰ੍ਹਾਂ ਹੀ ਸੀਗਾ, ਅਸੀਂ ਐਕਚੁਅਲੀ ਸਾਡਾ ਦੋਨਾਂ ਦਾ ਹੀ ਸੁਪਨਾ ਸੀਗਾ ਇਕੱਠੇ ਕਿਸੇ ਫੌਜ ਕਰਨੀ ਹੈ। ਵਿਕਰਮ ਜਿਹੜਾ ਆਪਣਾ ਐਸਐਸਬੀ ਫੇਸ ਕੀਤਾ, ਉਹਨਾਂ ਦੀ ਪਹਿਲੇ ਅਟੈਂਪਟ ਉਹਨਾਂ ਦੀ ਸਿਲੈਕਸ਼ਨ ਹੋ ਗਈ ਸੀ। ਮੈਂ ਤਿੰਨ ਵਾਰ ਐਸਐਸਬੀ ਫੇਸ ਕੀਤਾ, ਪਰ ਇਨਸੀਡੈਂਟਲੀ ਮੇਰੀ ਸਿਲੈਕਸ਼ਨ ਨਹੀਂ ਹੋ ਪਾਈ। ਤੇ ਇਹ ਸੀਗਾ ਕਿ ਅਸੀਂ ਜਿਹੜਾ ਸਾਡਾ ਸਕੂਲ ਸੀਗਾ, ਅਸੀਂ ਜਦ ਕੇਂਦਰੀ ਵਿਦਿਆਲਿਆ ਪਾਲਮਪੁਰ ਤੋਂ ਪੜ੍ਹੇ ਸੀਗੇ, ਤੇ ਜਿਹੜਾ ਸਾਡਾ ਸਕੂਲ ਜਿਹੜਾ ਸੀਗਾ ਉਸ ਦੀ ਬਿਲਡਿੰਗ ਪੂਰੀ ਮਿਲਟਰੀ ਕੰਟੋਨਮੈਂਟ ਦੇ ਅੰਦਰ ਹੀ ਸੀਗੀ। ਤੇ ਸਾਡਾ ਪੂਰਾ ਦਿਨਚਰਿਆ ਜਿਹੜੀ ਸਾਡੀ ਹੁੰਦੀ ਸੀ ਸਕੂਲ ਦੀ ਮੈਡਮ, ਉਹ ਸਾਰੀ ਫੌਜੀਆਂ ਦੇ ਆਸ-ਪਾਸ ਹੀ ਹੁੰਦੀ ਸੀ। ਤੇ ਦੂਜਾ ਅਸੀਂ ਬੜਾ ਇੱਕ ਫੇਮਸ ਸੀਰੀਅਲ ਆਉਂਦਾ ਸੀ ਉਹਨਾਂ ਜ਼ਮਾਨੇ 'ਚ ਪਰਮਵੀਰ ਚੱਕਰ ਕਰਕੇ, ਜਿਹੜਾ ਸਾਡਾ ਫੇਮਸ ਸੀਰੀਅਲ ਸੀਗਾ।
ਸੋ ਅਸੀਂ ਦੋਨੋਂ ਭਰਾ ਦਾ ਸਾਡਾ ਫੇਵਰੇਟ ਸੀਰੀਅਲ ਹੁੰਦਾ ਸੀ, ਤਾਂ ਉਹ ਸਾਰਾ ਸੀਰੀਅਲ ਦੇਖ ਕੇ ਉਹ ਸਾਡੀ ਪੂਰੀ ਪੂਰੀ ਬਰੇਵ ਸਟੋਰੀ ਸਾਡੀ, ਸਾਡੇ ਵੀਰ ਬਹਾਦਰ ਸੈਨਿਕ ਜਿਨ੍ਹਾਂ ਨੇ 1962, 65 ਤੇ 17 ਵਾਰ ਸ਼ਹਾਦਤ ਦਿੱਤੀ, ਉਹਨਾਂ ਦੀ ਸਾਰੀਆਂ ਸਟੋਰੀਆਂ ਸੁਣ ਸੁਣ ਕੇ ਸਾਨੂੰ ਜਜ਼ਬਾ ਸੀਗਾ ਕਿ ਅਸੀਂ ਫੌਜ ਜਾਣਾ ਹੈ। ਉੱਥੋਂ ਹੀ ਸਾਡਾ ਸੁਪਨਾ ਬਣਿਆ ਸੀਗਾ ਮੈਮ।
ਜੀ, ਫੌਜ 'ਚ ਜਾਣਾ ਔਰ ਇਸ ਤਰੀਕੇ ਨਾਲ ਸ਼ਹਾਦਤ ਹੋ ਜਾਣਾ, ਫੈਮਿਲੀ ਬਹੁਤ ਜ਼ਿਆਦਾ ਬਰੇਵ ਹੋਣੀ ਚਾਹੀਦੀ ਹੈ ਸਭ ਲਈ, ਕਿਉਂਕਿ ਜੇ ਆਮ ਕੋਈ ਵੀ ਫੈਮਿਲੀ ਹੁੰਦੀ ਹੈ ਔਰ ਐਵੇਂ ਦਾ ਕਿਸੇ ਦੇ ਨਾਲ ਕੋਈ ਵੀ ਹਾਦਸਾ ਹੋ ਜਾਂਦਾ ਹੈ ਤਾਂ ਉਹਨਾਂ ਨੂੰ ਬੇਅਰ ਕਰਨਾ ਬਹੁਤ ਮੁਸ਼ਕਿਲ ਹੁੰਦਾ ਹੈ, ਪਰ ਇੱਕ ਬਰੇਵ ਹਾਰਟ ਹੋਣਾ ਔਰ ਇਸ ਤਰੀਕੇ ਦੇ ਨਾਲ ਅੱਜ ਤੱਕ ਉਸ ਨੂੰ ਲੈ ਕੇ ਚੱਲਣਾ ਇੱਕ ਵੱਡਾ tough, it's a tough decision, ਪਰ ਫਿਰ ਵੀ ਬਾਰ-ਬਾਰ ਲੋਕ ਜਿਹੜੇ ਨੇ ਉਹ ਜਾਂਦੇ ਨੇ ਉਹਦੇ 'ਚ, ਫੌਜ ਦੇ ਵਿੱਚ।
ਮੈਮ ਦੇਖੋ, ਫੌਜ is a way of life. ਕਹਿੰਦੇ ਫੌਜ ਪ੍ਰੋਫੈਸ਼ਨ ਨਹੀਂ ਹੈਗਾ। ਤੇ ਕਹਿੰਦੇ ਇਹ ਇਸ ਤਰ੍ਹਾਂ ਦਾ ਮੇਰਾ ਮੰਨਣਾ ਨਹੀਂ ਹੈ ਕਿ ਜਜ਼ਬਾ ਤੁਹਾਨੂੰ ਸਿਰਫ ਫੌਜ ਚਾਹੀਦਾ ਹੈ। ਦੇਖੋ, ਐਂਡ ਆਫ the ਡੇ ਤੁਸੀਂ ਕੁਝ ਵੀ ਕੰਮ ਕਰੋ, ਤੁਸੀਂ ਆਪਣਾ ਕੰਮ ਕਰੋ, ਤੁਸੀਂ ਪ੍ਰਾਈਵੇਟ ਸੈਕਟਰ ਕੰਮ ਕਰੋ, ਤੁਸੀਂ ਸਰਕਾਰੀ ਮਹਿਕਮੇ 'ਚ ਕੰਮ ਕਰੋ, ਤੁਸੀਂ ਫੌਜ ਕਰੋ, ਇਹ ਜਜ਼ਬੇ ਦੀ ਗੱਲ ਹੁੰਦੀ ਹੈ। ਤੇ ਜਜ਼ਬਾ ਤਦ ਆਉਂਦਾ ਹੈ ਜਿਹੜਾ ਤੁਹਾਡਾ ਐਨਵਾਇਰਮੈਂਟ ਹੈ, ਤੁਸੀਂ ਕਿਸ ਐਨਵਾਇਰਮੈਂਟ 'ਚ ਪਲੇ ਬੜੇ ਹੋ, ਰਾਈਟ? ਤੇ ਸਾਡਾ ਜਿਹੜਾ ਐਨਵਾਇਰਮੈਂਟ ਸੀਗਾ ਉਹ ਇਦਾਂ ਦਾ ਸੀਗਾ, ਮੈਂ ਤੁਹਾਨੂੰ ਦੱਸਿਆ ਕਿ ਅਸੀਂ ਜਿਹੜੇ ਸਕੂਲ 'ਚ ਪੜ੍ਹੇ ਸੀ, ਸਾਡੇ ਆਸ-ਪਾਸ ਫੌਜੀ ਰਹਿੰਦੇ ਸੀਗੇ, ਰਾਈਟ? ਸਾਡੇ ਪੇਰੈਂਟਸ ਬਹੁਤ ਓਪਨ ਸੀਗੇ ਸਾਡੇ, ਉਹਨਾਂ ਨੇ ਸਾਨੂੰ ਪੂਰਾ ਫਰੀਡਮ ਦਿੱਤਾ ਸੀ ਕਿ ਜਿਹੜਾ ਤੁਸੀਂ ਕਰੀਅਰ ਡਿਸਾਈਡ ਕਰਨਾ, ਤੁਸੀਂ ਆਪੇ ਡਿਸਾਈਡ ਕਰੋ। ਤੇ ਤੁਹਾਨੂੰ ਜਦ ਉਸ ਤਰ੍ਹਾਂ ਦੀ ਓਪਨਨੈਸ ਮਿਲਦੀ ਹੈ ਤੇ ਜਜ਼ਬਾ ਆਪਣੇ ਆਪ ਹੀ ਆ ਜਾਂਦਾ ਮੈਮ।
ਜੀ ਜੀ ਤੁਸੀਂ ਜਾ ਕੇ ਆਏ ਹੋ ਉੱਥੇ ਜਿਹੜੀ ਖਾਸ ਕਰਕੇ ਪੀਕ ਤੇ ਜਿੱਥੇ ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਉੱਥੇ ਤੁਹਾਡੀ ਕਿਵੇਂ ਦੀ ਫੀਲਿੰਗ ਸੀਗੀ?
ਮੈਂ ਗਿਆ ਸੀਗਾ ਉੱਥੇ 7 ਜੁਲਾਈ 2019 ਚ ਗਿਆ ਸੀਗਾ ਮੈਂ। ਅਸੀਂ 20ਵਾਂ ਸਾਲ ਮਨਾ ਰਹੇ ਸੀਗੇ ਆਪਰੇਸ਼ਨ ਵਿਜੇ ਦਿਵਸ ਦਾ। ਤੇ ਜਦ ਮੈਂ ਉੱਥੇ ਪਹੁੰਚਿਆ ਸੀ ਉੱਥੇ ਮੈਮ, ਤੇ ਮੈਨੂੰ ਸਭ ਤੋਂ ਪਹਿਲੇ ਲੱਗਿਆ ਕਿ ਕਾਸ਼ ਉੱਥੇ ਵਿਕਰਮ ਆਪੇ, ਤਾਂ ਮੈਂ ਉੱਥੇ ਕੀ ਹੋਇਆ ਸੀ, incidentally, in fact I called up dad, ਤੇ ਡੈਡ ਨੇ ਮੈਨੂੰ ਪੁੱਛਿਆ ਕਿ ਤੈਨੂੰ ਕਿੱਦਾਂ ਲੱਗ ਰਿਹਾ ਹੈ? ਮੈਂ ਜਦ ਡੈਡੀ ਨੂੰ ਦੱਸਿਆ ਕਿ ਮੈਂ ਬਤਰਾ ਟੌਪ ਹੈਗਾ .4875, ਬਟ ਸਰਕਾਰ ਨੇ ਬਾਅਦ ਚ ਉਹਨੂੰ ਬਤਰਾ ਟੌਪ ਨਾਮ ਰੀਨੇਮ ਕਰਤਾ ਸੀਗਾ। ਤੇ ਮੈਨੂੰ ਸਭ ਤੋਂ ਪਹਿਲੇ ਇਹ ਲੱਗਿਆ ਕਿ ਕਾਸ਼ ਉਹ ਫੋਨ ਵਿਕਰਮ ਨੇ ਆਪੇ ਕੀਤਾ ਉਹਦਾ ਕਰ ਕਿ ਮੈਂ 487 ਫਤਿਹ ਕਰ ਲਈ ਹੈ। ਤੇ I wish that he was telling the story by his own self. That was the feeling ਜਿਹੜੀ ਮੈਨੂੰ ਸਭ ਤੋਂ ਪਹਿਲਾਂ ਆਈ ਸੀ।
ਉਸ ਚੀਜ਼ ਨੂੰ ਮਿਸ ਕਰ ਰਹੇ ਸੀ ਤੁਸੀਂ?
ਉਸ ਚੀਜ਼ ਨੂੰ ਮਿਸ ਕਰ ਰਿਹਾ ਸੀਗਾ ਮੈਂ, ਯੈਸ।
ਤੇ ਸਰ, ਜਿੱਥੋਂ ਤੱਕ ਗੱਲ ਕਰੀਏ, ਤੁਸੀਂ ਹੁਣ ਜਿਸ ਤਰੀਕੇ ਨਾਲ ਆਪਣਾ ਇੱਕ ਡਿਫਰੈਂਟ ਕਰੀਅਰ ਲੈ ਕੇ ਚੱਲੇ ਹੋ, ਪਰ ਤੁਸੀਂ ਬਹੁਤ ਇਨਵੋਲਵਡ ਹੈਗੇ ਹੋ, ਮੈਂ ਦੇਖ ਰਹੀ ਹਾਂ ਜਿਸ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਇਨਟੂ ਹੈਗੇ ਹੋ ਸਾਰੇ ਦੇ ਸਾਰੇ ਇਸ ਫੋਰਸਿਸ ਦੇ ਨਾਲ ਜਾਂ ਇਸ ਸਾਰੇ ਦੇ ਸਾਰੇ ਮਾਹੌਲ ਦੇ ਨਾਲ। ਅੱਜ ਦੀ ਜਿਹੜੀ ਪੀੜ੍ਹੀ ਹੈਗੀ ਹੈ, ਉਹਨੂੰ ਤੁਸੀਂ ਕਿਸ ਤਰੀਕੇ ਦਾ ਸੰਦੇਸ਼ ਦੇਣਾ ਚਾਹੋਗੇ? ਕਿਉਂਕਿ ਫੋਰਸਿਸ ਦੇ ਵਿੱਚ ਆਉਣਾ ਇੱਕ ਟਫ ਡਿਸੀਜਨ ਤਾਂ ਹੁੰਦਾ, ਪਰ ਕਿਤੇ ਨਾ ਕਿਤੇ ਪਿਛਲੇ ਦਿਨਾਂ ਦੇ ਵਿੱਚ ਕੁਝ ਕਮੀ ਵੀ ਆਈ ਹੈ ਕਿ ਲੋਕ ਇੱਧਰ ਨੂੰ ਇੰਸਪਾਇਰ ਥੋੜੇ ਘੱਟ ਹੋਏ ਨੇ।
ਮੈਨੂੰ ਇਸ ਤਰ੍ਹਾਂ ਲੱਗਦਾ ਮੈਮ, ਦੇਖੋ, ਐਂਡ ਆਫ the ਡੇ ਇਹ ਸਿਰਫ ਸੋਚ ਦੀ ਗੱਲ ਹੈਗੀ। ਦੇਖੋ, ਮੈਂ ਵਹੀ ਜਿਹੜਾ ਕਹਿ ਸਕਦਾ ਕਿ ਜਿਹੜਾ ਵੀ ਪ੍ਰੋਫੈਸ਼ਨ ਹੈਗਾ, ਐਂਡ ਆਫ the ਡੇ ਮੈਂ ਸਿਰਫ ਮੈਸੇਜ ਦੇ ਸਕਦਾ ਯੂਥ ਨੂੰ ਕਿ you give 100%। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਫੌਜ ਭਰਤੀ ਹੋ ਕੇ ਸਿਰਫ ਫੌਜ ਦੀ ਸੇਵਾ ਕਰ ਸਕਦੇ ਹੋ, ਰਾਈਟ? ਤੁਸੀਂ ਪ੍ਰਾਈਵੇਟ ਸੈਕਟਰ, ਜਿਸ ਤਰ੍ਹਾਂ ਮੈਂ ਕਿਹਾ, ਤੁਸੀਂ ਬਿਜ਼ਨਸਮੈਨ ਹੋ, ਸਰਕਾਰੀ ਮਹਿਕਮੇ 'ਚ ਹੋ, ਐਂਡ ਆਫ the ਡੇ ਤੁਸੀਂ ਕੰਟਰੀ ਨੂੰ ਰਿਪਰੈਜ਼ੈਂਟ ਕਰਦੇ ਹੋ। ਤੇ ਮੇਰਾ ਮੈਸੇਜ ਯੂਥ ਨੂੰ ਹੈ ਕਿ that be a good citizen in whatever form you can be, ਚਾਹੇ ਤੁਸੀਂ ਆਪਣਾ ਕੰਮ ਕਰਕੇ ਕਰ ਲਓ, ਰਾਈਟ?
ਅੱਜ ਅਸੀਂ ਕਹਿੰਦੇ ਹਾਂ ਕਿ ਭਾਰਤ ਬਹੁਤ ਅਗਰਸਰ ਹੈਗਾ, India is doing very well in terms of its overall economy. ਤੇ ਵਾਟਐਵਰ ਛੋਟਾ ਮੋਟਾ ਕੰਟਰੀਬਿਊਸ਼ਨ ਤੁਸੀਂ ਕਰ ਸਕਦੇ ਹੋ which can develop the country, ਉਹ ਤੁਹਾਨੂੰ ਕਰਨਾ ਚਾਹੀਦਾ ਮੈਮ। It
identical twins ਤੁਸੀਂ ਰਹੇ ਹੋ, ਹਨਾ? ਤੇ ਕਹਿੰਦੇ ਕਿ ਜਿਹੜੇ ਆਇਡੈਂਟੀਕਲ ਹੁੰਦੇ ਨਾ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ, ਕਾਫੀ ਫੀਲਿੰਗ ਆਉਂਦੀ ਹੈ। ਜਦੋਂ ਉਹ ਸਾਰੇ ਇਸ ਚੀਜ਼ 'ਚੋਂ ਗੁਜ਼ਰ ਰਹੇ ਸੀ ਜਾਂ ਉੱਥੇ ਇੱਕ ਸੀਗਾ, ਤੁਹਾਨੂੰ ਕੁਝ ਤੁਸੀਂ ਫੀਲ ਕੀਤਾ ਉਸ ਚੀਜ਼ ਨੂੰ, ਉਸ ਚੀਜ਼ ਨੂੰ ਯਾਦ ਕਰ ਸਕਦੇ ਹੋ ਤੁਸੀਂ?
ਦੇਖੋ ਮੈਮ, ਜਦ ਅਸੀਂ ਵਿਕਰਮ ਦਾ ਫਰਸਟ ਜਿਹੜਾ ਮਿਸ਼ਨ ਕੰਪਲੀਟ ਹੋਇਆ ਸੀਗਾ 5140, ਤੇ ਉਹ ਟੀਵੀ 'ਚ ਆ ਰਹੇ ਸੀ ਬਹੁਤ, ਤਾਂ ਅਸੀਂ ਤਾਂ ਦੇਖ ਕੇ ਬਹੁਤ ਪ੍ਰਾਊਡ ਮਹਿਸੂਸ ਕਰ ਰਹੇ ਸੀ ਕਿ ਵਿਕਰਮ ਨੇ ਬਹੁਤ ਅੱਛਾ ਕੰਮ ਕਰ ਰਿਹਾ ਉੱਥੇ, ਪੂਰੀ ਦੇਸ਼ ਭਗਤੀ ਨਾਲ ਪੂਰਾ ਲੱਗਿਆ ਹੋਇਆ ਹੈ। ਤੇ ਕਦੀ ਦਿਲ 'ਚ ਇਦਾਂ ਕੁਝ ਆਇਆ ਨਹੀਂ ਸੀਗਾ ਕਿ you know ਵਾਪਸ ਨਹੀਂ ਆਏਗਾ, ਕਦੀ ਸਾਨੂੰ ਫੀਲਿੰਗ ਕਦੀ ਨਹੀਂ ਆਈ। ਬਟ ਕਹਿੰਦੇ end of the day it's a war, right? ਤੇ ਕਹਿੰਦੇ no news is a good news. ਜਦ ਤੱਕ ਕੋਈ ਨਿਊਜ਼ ਨਹੀਂ ਆ ਰਹੀ ਸੀ, ਬਟ ਅਨਫੋਰਚੂਨੇਟਲੀ ਇੱਕ ਦਿਨ ਆ ਗਿਆ ਕਿ ਸ਼ਹਾਦਤ ਹੋ ਗਈ ਹੈ। ਤੇ of course it was a very tough day, it was a very very sad day, but ਅੱਜ ਮੈਂ ਜਦ ਦੇਖਦਾ 26 ਸਾਲ ਮੁੜ ਕੇ, ਤੇ ਮੈਨੂੰ ਲੱਗਦਾ ਫਿਜ਼ੀਕਲੀ ਸਾਡੇ ਕੋਲ ਨਹੀਂ ਹੈਗੇ, otherwise he lives in the heart of every Indian. ਇਸ ਤਰ੍ਹਾਂ ਮੈਂ ਦੇਖਦਾ, yes.
Thank you so much. Vikram Batra ਦੇ ਬ੍ਰਦਰ ਵਿਸ਼ਾਲ ਬਤਰਾ ਇਸ ਟਾਈਮ ਸਾਡੇ ਨਾਲ ਸੀਗੇ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸ਼ਹੀਦ ਬੇਸ਼ੱਕ ਹੋ ਗਏ ਨੇ ਵਿਕਰਮ ਬਤਰਾ, ਪਰ ਅੱਜ ਵੀ ਉਹ ਹਰ ਹਿੰਦੁਸਤਾਨੀ ਦੇ ਦਿਲ ਦੇ ਵਿੱਚ ਨੇ ਤੇ ਸਾਡੇ ਫੈਮਿਲੀ ਦੇ ਦਿਲ ਵਿੱਚ ਵੀ ਨੇ। ਆਇਡੈਂਟੀਕਲ ਟਵਿੰਸ ਸੀਗੇ, ਕਹਿੰਦੇ 14 ਕੁ ਮਿੰਟਾਂ ਦਾ ਸਾਡਾ ਫਰਕ ਹੈਗਾ, 14 ਮਿੰਟ ਬਾਅਦ ਹੋਇਆ ਸੀ ਸਾਡਾ ਆਪਸ 'ਚ ਫਰਕ ਜਿਹੜਾ ਹੈਗਾ। ਦੋਨੋਂ ਆਇਡੈਂਟੀਕਲ ਟਵਿੰਸ ਜੋੜਾ ਸੀਗੇ, ਜੁੜਵਾ ਭਰਾ ਸੀਗੇ। ਪਰ ਉਸ ਦੇ ਨਾਲ ਹੀ ਜੇ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਚਾਹੇ ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਹੋ, ਆਪਣਾ 100% ਦੇਣਾ ਚਾਹੀਦਾ ਔਰ ਮੁਲਕ ਦੇ ਲਈ, ਸਮਾਜ ਦੇ ਲਈ ਜਿਹੜਾ ਹੈ ਉਹ ਕੰਮ ਕਰਨ ਦੇ ਲਈ ਤੁਹਾਨੂੰ ਜਜ਼ਬੇ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ। ਅੱਜ ਵਿਕਰਮ ਬਤਰਾ ਨੂੰ ਇੱਥੇ ਜਿਹੜਾ ਹੈਗਾ ਸਨਮਾਨਿਤ ਕੀਤਾ ਗਿਆ। ਉਹਨਾਂ ਦੀ ਬਰਸੀ ਜਿਹੜੀ ਅੱਜ ਮਨਾਈ ਗਈ, 7 ਜੁਲਾਈ 1999 ਦੇ ਵਿੱਚ ਉਹਨਾਂ ਦੀ ਕਾਰਗਿਲ ਦੇ ਇੱਕ ਪੁਆਇੰਟ ਤੇ, ਪੀਕ ਪੁਆਇੰਟ ਤੇ ਉਹਨਾਂ ਦੀ ਜਿਹੜੀ ਹੈ ਸ਼ਹਾਦਤ ਹੋ ਗਈ ਸੀ।